ਪੰਜਾਬ ਦੇ ਵਿੱਚ ਜਨਵਰੀ ਦਾ ਮਹੀਨਾ ਹੈ, ਦੁਪਹਿਰ ਦੇ ਬਾਰਾਂ ਵੱਜ ਚੁੱਕੇ ਨੇ। ਧੁੰਦ ਇੰਨੀ ਗੂੜ੍ਹੀ ਕਿ ਹੱਥ ਨੂੰ ਹੱਥ ਨਹੀਂ ਸੀ ਦਿਸ ਰਿਹਾ। ਪਰ ਅੱਜ ਇਸ ਠੰਡੇ ਮੌਸਮ ਦੇ ਵਿੱਚ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਅੰਦਰ ਇੱਕ ਅਜਿਹੀ ਅੱਗ ਬਲ ਰਹੀ ਸੀ, ਜਿਸ ਨੇ ਪੂਰੇ ਪਿੰਡ ਦਾ ਤਾਪਮਾਨ ਵਧਾ ਦਿੱਤਾ ਸੀ। ਗੁਰਦੁਆਰਾ ਸਾਹਿਬ ਦਾ ਵੱਡਾ ਹਾਲ ਸੰਗਤ ਦੇ ਨਾਲ ਖਚਾ-ਖਚ ਭਰਿਆ ਹੋਇਆ ਸੀ। ਸੈਂਕੜੇ ਲੋਕ ਮੋਟੀਆਂ ਲੋਈਆਂ ਅਤੇ ਕੰਬਲ ਲੈ ਕੇ ਸਿਰਾਂ ਤੇ ਮਫਲਰ ਬੰਨ੍ਹ ਕੇ ਬੈਠੇ ਸਨ। ਆਮ ਤੌਰ ਤੇ ਵਿਆਹਾਂ ਦੇ ਵਿੱਚ ਲੋਕਾਂ ਦੇ ਚਿਹਰਿਆਂ ਤੇ ਹਾਸੇ ਹੁੰਦੇ ਨੇ, ਰੰਗ ਬਿਰੰਗੇ ਕੱਪੜੇ ਹੁੰਦੇ ਨੇ, ਪਰ ਅੱਜ ਇੱਥੇ ਇੱਕ ਅਜੀਬ ਜਿਹੀ ਖਾਮੋਸ਼ੀ ਸੀ। ਇਹ ਖਾਮੋਸ਼ੀ ਕਿਸੇ ਮਰਗ ਵਰਗੀ ਸੀ, ਨਾ ਕਿ ਵਿਆਹ ਵਰਗੀ। ਲੋਕਾਂ ਦੇ ਮੂੰਹੋਂ ਨਿਕਲਦੇ ਸਾਹਾਂ ਦੀ ਭਾਫ ਸਾਫ਼ ਦਿਸ ਰਹੀ ਸੀ, ਪਰ ਕਿਸੇ ਦੀ ਜ਼ੁਬਾਨ ਨਹੀਂ ਸੀ ਖੁੱਲ੍ਹ ਰਹੀ। ਸਭ ਦੀਆਂ ਨਜ਼ਰਾਂ ਸਾਹਮਣੇ ਗੁਰਦੁਆਰਾ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਬੈਠੀ ਜੋੜੀ ਤੇ ਟਿਕੀਆਂ ਹੋਈਆਂ ਸਨ। ਮੁੰਡਾ ਜਿਸ ਨੇ ਚਿੱਟੇ ਰੰਗ ਦੀ ਅਚਕਨ ਦੇ ਉੱਪਰ ਗਰਮ ਸ਼ਾਲ ਲਈ ਹੋਈ ਸੀ ਅਤੇ ਕੇਸਰੀ ਦਸਤਾਰ ਸਜਾਈ ਸੀ, ਉਹ ਪਿੰਡ ਦਾ ਮੌਜੂਦਾ ਸਰਪੰਚ ਗੁਰਬਿੰਦਰ ਸਿੰਘ ਸੀ। ਉਸ ਦਾ ਚਿਹਰਾ ਸ਼ਾਂਤ ਸੀ, ਮੱਥੇ ਤੇ ਪਈਆਂ ਤਿਉੜੀਆਂ ਦੱਸ ਰਹੀਆਂ ਸਨ ਕਿ ਅੰਦਰ ਕੋਈ ਤੂਫਾਨ ਚੱਲ ਰਿਹਾ ਹੈ। ਉਸ ਦੇ ਨਾਲ ਲਾਲ ਰੰਗ ਦੇ ਭਾਰੀ ਸੂਟ ਦੇ ਵਿੱਚ, ਜਿਸ ਦੇ ਉੱਪਰ ਮੋਟੀ ਕਢਾਈ ਵਾਲੀ ਫੁਲਕਾਰੀ ਸੀ, ਨੀਵੀਂ ਪਾਈ ਬੈਠੀ ਸੀ ਰੁਪਿੰਦਰ ਕੌਰ ਉਰਫ ਰੂਪ। ਰੂਪ ਠੰਡ ਨਾਲ ਨਹੀਂ, ਸਗੋਂ ਡਰ ਅਤੇ ਸ਼ਰਮ ਨਾਲ ਕੰਬ ਰਹੀ ਸੀ। ਉਹ ਉਹੀ ਰੂਪ ਸੀ ਜੋ ਅੱਜ ਤੋਂ ਪੰਜ ਸਾਲ ਪਹਿਲਾਂ ਇਸੇ ਪੋਹ ਦੇ ਮਹੀਨੇ ਦੇ ਵਿੱਚ ਸਰਦਾਰ ਕਰਨੈਲ ਸਿੰਘ ਦੀ ਨੂੰਹ ਬਣ ਕੇ ਆਈ ਸੀ। ਪਰ ਅੱਜ ਕੁਦਰਤ ਦਾ ਕਿਹੋ ਜਿਹਾ ਖੇਲ ਸੀ ਕਿ ਉਹੀ ਕਰਨੈਲ ਸਿੰਘ ਜੋ ਰਿਸ਼ਤੇ ਦੇ ਵਿੱਚ ਉਸ ਦਾ ਸਹੁਰਾ ਸੀ, ਅੱਜ ਪਿਓ ਬਣ ਕੇ ਉਸ ਦੇ ਸਿਰ ਤੇ ਖੜਾ ਸੀ, ਆਪਣੀ ਹੀ ਨੂੰਹ ਦਾ ਦੂਜਾ ਵਿਆਹ ਕਰਵਾ ਰਿਹਾ ਸੀ। ਸੰਗਤ ਵਿੱਚ ਬੈਠੀਆਂ ਔਰਤਾਂ ਆਪਸ ਦੇ ਵਿੱਚ ਹੌਲੀ-ਹੌਲੀ ਗੱਲਾਂ ਕਰ ਰਹੀਆਂ ਸਨ। ਨੀ ਭੈਣੇ, ਵੇਖ ਤਾਂ ਸਹੀ, ਇਹ ਕਰਨੈਲ ਸਿੰਘ ਨੂੰ ਕੀ ਹੋ ਗਿਆ ਹੈ? ਜਿਉਂਦਾ ਪੁੱਤ ਘਰ ਬੈਠਾ ਤੇ ਨੂੰਹ ਸਰਪੰਚ ਦੇ ਲੜ ਲਾ ਰਿਹਾ ਹੈ। ਇਹ ਕਿਹੋ ਜਿਹਾ ਕਲਯੁਗ ਹੈ? ਆਹੋ ਭੈਣੇ, ਸੁਣਿਆ ਮੁੰਡਾ ਨਸ਼ੇੜੀ ਐ, ਪਰ ਫਿਰ ਵੀ ਨੂੰਹ ਦਾ ਵਿਆਹ, ਇਹ ਤਾਂ ਕਦੇ ਸੁਣਿਆ ਹੀ ਨਹੀਂ। ਰੱਬ ਹੀ ਰਾਖਾ ਹੈ ਇਸ ਪਰਿਵਾਰ ਦਾ। ਰਾਗੀ ਸਿੰਘਾਂ ਨੇ ਆਸਾ ਦੀ ਵਾਰ ਦਾ ਕੀਰਤਨ ਬੰਦ ਕੀਤਾ। ਗ੍ਰੰਥੀ ਸਿੰਘ ਜੀ ਨੇ ਆਨੰਦ ਕਾਰਜ ਦੀ ਅਰਦਾਸ ਲਈ ਮਾਈਕ ਹੱਥ ਦੇ ਵਿੱਚ ਫੜਿਆ। ਆਓ ਜੀ, ਸਾਰੀ ਸੰਗਤ ਖੜੇ ਹੋਵੋ। ਹਜੇ ਸੰਗਤ ਆਪਣੀਆਂ ਲੋਈਆਂ ਸੰਭਾਲ ਕੇ ਖੜੀ ਹੋਣ ਹੀ ਲੱਗੀ ਸੀ ਕਿ ਅਚਾਨਕ ਗੁਰਦੁਆਰਾ ਸਾਹਿਬ ਦੇ ਮੁੱਖ ਦਰਵਾਜ਼ੇ ਤੇ ਇੰਨਾ ਜ਼ੋਰਦਾਰ ਧਮਾਕਾ ਹੋਇਆ ਕਿ ਲੱਗਾ ਜਿਵੇਂ ਬੱਦਲ ਫਟ ਗਿਆ ਹੋਵੇ। ਬਾਹਰਲੀ ਸੰਘਣੀ ਧੁੰਦ ਨੂੰ ਚੀਰਦਾ ਹੋਇਆ ਦਰਵਾਜ਼ੇ ਨੂੰ ਠੁੱਡਾ ਮਾਰ ਕੇ ਇੱਕ ਸ਼ਖਸ ਅੰਦਰ ਦਾਖਲ ਹੋਇਆ। ਉਸ ਨੂੰ ਵੇਖ ਕੇ ਸੰਗਤ ਦੇ ਸਾਹ ਰੁਕ ਗਏ। ਉਹ ਕਰਨੈਲ ਸਿੰਘ ਦਾ ਇਕਲੌਤਾ ਪੁੱਤ ਜੋਰਾ ਸੀ। ਉਸ ਦੀ ਹਾਲਤ ਵੇਖ ਕੇ ਕਿਸੇ ਦੀ ਵੀ ਰੂਹ ਕੰਬ ਜਾਵੇ। ਇੰਨੀ ਕੜਾਕੇ ਦੀ ਠੰਡ ਵਿੱਚ ਉਸਨੇ ਸਿਰਫ ਇੱਕ ਪਤਲੀ ਜਿਹੀ ਫਟੀ ਹੋਈ ਕਮੀਜ਼ ਪਾਈ, ਪੈਰਾਂ ਦੇ ਵਿੱਚ ਚੱਪਲਾਂ, ਚਿੱਕੜ ਨਾਲ ਲਿਬੜੇ ਹੋਏ ਪੈਰ ਸਨ। ਨਸ਼ੇ ਦੀ ਤੋੜ ਕਾਰਨ ਉਸ ਦਾ ਸਰੀਰ ਬੁਰੀ ਤਰ੍ਹਾਂ ਕੰਬ ਰਿਹਾ ਸੀ, ਦੰਦ ਵੱਜ ਰਹੇ ਸਨ।
ਨੱਕ ਅਤੇ ਅੱਖਾਂ ਦੇ ਵਿੱਚੋਂ ਪਾਣੀ ਵਗ ਰਿਹਾ ਸੀ। ਹੱਥ ਵਿੱਚ ਉਸਨੇ ਇੱਕ ਜੰਗਾਲੀ ਹੋਈ ਲੋਹੇ ਦੀ ਰਾਡ ਫੜੀ ਹੋਈ ਸੀ। ਉਸ ਦੀਆਂ ਅੱਖਾਂ ਦੇ ਵਿੱਚ ਇਨਸਾਨੀਅਤ ਨਹੀਂ, ਸਗੋਂ ਜਾਨਵਰਾਂ ਵਾਲਾ ਵਹਿਸ਼ੀਪੁਣਾ ਸੀ। "ਰੁਕ ਜਾਓ!" ਜੋਰੇ ਦੀ ਆਵਾਜ਼ ਫਟੀ ਹੋਈ ਅਤੇ ਭਿਆਨਕ ਸੀ। "ਕੌਣ ਹੈ ਓਏ? ਕੌਣ ਹੈ ਜਿਹੜਾ ਮੇਰੀ ਲੁਗਾਈ ਦਾ ਵਿਆਹ ਕਰਾ ਰਿਹਾ ਹੈ? ਇਹ ਰੂਪ ਮੇਰੀ ਹੈ, ਮੇਰਾ ਵਿਆਹ ਹੋਇਆ ਇਸ ਦੇ ਨਾਲ।" ਜੋਰਾ ਲੜਖੜਾਉਂਦਾ ਹੋਇਆ ਅੱਗੇ ਵਧਿਆ। ਉਸ ਦੇ ਮੂੰਹੋਂ ਨਿਕਲਦੀ ਭਾਫ਼ ਦੱਸ ਰਹੀ ਸੀ ਕਿ ਉਹ ਕਿੰਨਾ ਗੁੱਸੇ ਦੇ ਵਿੱਚ ਸੀ। ਸੰਗਤ ਡਰਦੀ ਮਾਰੀ ਪਿੱਛੇ ਹਟ ਗਈ। ਰੁਪਿੰਦਰ ਕੌਰ ਨੇ ਡਰ ਨਾਲ ਚੀਕ ਮਾਰੀ, ਸਰਪੰਚ ਗੁਰਬਿੰਦਰ ਸਿੰਘ ਦੇ ਪਿੱਛੇ ਲੁਕ ਗਈ ਤੇ ਉਸ ਨੂੰ ਲੱਗਾ ਕਿ ਅੱਜ ਜੋਰਾ ਉਸ ਨੂੰ ਮਾਰ ਦੇਵੇਗਾ। ਜੋਰਾ ਸਿੱਧਾ ਆਪਣੇ ਪਿਓ ਕਰਨੈਲ ਸਿੰਘ ਦੇ ਸਾਹਮਣੇ ਖੜ੍ਹਾ ਹੋ ਗਿਆ। ਕਰਨੈਲ ਸਿੰਘ, ਜਿਸ ਨੇ ਚਿੱਟਾ ਕੁੜਤਾ ਪਜਾਮਾ ਪਾਇਆ ਸੀ, ਉੱਪਰ ਗੂੜ੍ਹੇ ਨੀਲੇ ਰੰਗ ਦੀ ਲੋਈ ਲਈ ਹੋਈ ਸੀ, ਇੱਕ ਬੋਹੜ ਵਾਂਗ ਅਡੋਲ ਖੜ੍ਹਾ ਸੀ। "ਬਾਪੂ, ਓਏ ਬਾਪੂ!" ਜੋਰੇ ਨੇ ਰਾਡ ਜ਼ਮੀਨ ਤੇ ਮਾਰੀ, "ਤੈਨੂੰ ਸ਼ਰਮ ਨਹੀਂ ਆਉਂਦੀ? ਜਿਉਂਦੇ ਪੁੱਤ ਦੀ ਧੌਣ ਤੇ ਗੋਡਾ ਰੱਖ ਕੇ ਆਪਣੀ ਇੱਜ਼ਤ ਕਿਸੇ ਹੋਰ ਨੂੰ ਵੇਚ ਰਿਹਾ ਹੈ। ਅਜੇ ਮਰਿਆ ਨਹੀਂ ਹਾਂ, ਮੈਂ ਜਿਉਂਦਾ ਹਾਂ।" ਪੂਰੇ ਹਾਲ ਦੇ ਵਿੱਚ ਸੰਨਾਟਾ ਖਿੱਚਿਆ ਗਿਆ। ਹਰ ਕੋਈ ਸੋਚ ਰਿਹਾ ਸੀ ਕਿ ਹੁਣ ਖੂਨ ਖਰਾਬਾ ਹੋਵੇਗਾ। ਕਰਨੈਲ ਸਿੰਘ ਨੇ ਹੌਲੀ ਜਿਹੀ ਆਪਣੀ ਲੋਈ ਦੇ ਹੇਠਾਂ ਹੱਥ ਪਾਇਆ। ਲੋਕਾਂ ਦੇ ਦਿਲਾਂ ਦੀ ਧੜਕਣ ਰੁਕ ਹੀ ਗਈ ਸੀ। ਸਭ ਨੂੰ ਲੱਗਾ ਕਿ ਸਰਦਾਰ ਹੁਣ ਆਪਣਾ ਰਿਵਾਲਵਰ ਕੱਢੇਗਾ। ਜੋਰਾ ਵੀ ਇੱਕਦਮ ਪਿੱਛੇ ਹਟ ਗਿਆ। ਉਸ ਦੀਆਂ ਨਸ਼ੇੜੀ ਅੱਖਾਂ ਦੇ ਵਿੱਚ ਮੌਤ ਦਾ ਡਰ ਝਲਕਿਆ। ਪਰ ਕਰਨੈਲ ਸਿੰਘ ਨੇ ਜੋ ਕੱਢਿਆ, ਉਹ ਬੰਦੂਕ ਨਹੀਂ। ਉਸਨੇ ਆਪਣੀ ਲੋਈ ਦੇ ਅੰਦਰੋਂ ਇੱਕ ਚਿੱਟੇ ਰੰਗ ਦਾ ਕੱਪੜਾ ਕੱਢਿਆ, ਇੱਕ ਚਿੱਟਾ ਕੋਰਾ ਲੱਠਾ, ਇੱਕ ਕਫਨ। ਉਸਨੇ ਬੜੇ ਸਕੂਨ ਨਾਲ ਉਹ ਕਫਨ ਜੋਰੇ ਦੇ ਠੰਡ ਨਾਲ ਠਰੇ ਹੋਏ ਪੈਰਾਂ ਦੇ ਵਿੱਚ ਸੁੱਟ ਦਿੱਤਾ। "ਇਹ ਕੀ ਹੈ?" ਜੋਰੇ ਨੇ ਹੈਰਾਨ ਹੋ ਕੇ ਪੁੱਛਿਆ। ਕਰਨੈਲ ਸਿੰਘ ਨੇ ਗੁਰੂ ਗ੍ਰੰਥ ਸਾਹਿਬ ਵੱਲ ਮੂੰਹ ਕੀਤਾ, ਦੋਵੇਂ ਹੱਥ ਜੋੜੇ, ਆਪਣੀ ਭਾਰੀ ਆਵਾਜ਼ ਦੇ ਵਿੱਚ ਬੋਲਿਆ, "ਗ੍ਰੰਥੀ ਸਿੰਘ ਜੀ, ਲਾਵਾਂ ਬਾਅਦ ਵਿੱਚ ਹੋਣਗੀਆਂ, ਪਹਿਲਾਂ ਇਸ ਕਫਨ ਨੂੰ ਚੁੱਕੋ ਅਤੇ ਮੇਰੇ ਮਰੇ ਹੋਏ ਪੁੱਤ ਜੋਰੇ ਦੀ ਅੰਤਿਮ ਅਰਦਾਸ ਕਰੋ।" ਇਹ ਸ਼ਬਦ ਗੁਰਦੁਆਰੇ ਦੇ ਹਾਲ ਦੇ ਵਿੱਚ ਬੰਬ ਵਾਂਗ ਗੂੰਜੇ। "ਬਾਪੂ, ਤੂੰ ਪਾਗਲ ਹੋ ਗਿਆ ਹੈ!" ਜੋਰਾ ਚੀਕਿਆ। "ਮੈਂ ਤੇਰੇ ਸਾਹਮਣੇ ਖੜ੍ਹਾ ਹਾਂ, ਮੈਂ ਬੋਲ ਰਿਹਾ ਹਾਂ।" ਕਰਨੈਲ ਸਿੰਘ ਨੇ ਜੋਰੇ ਵੱਲ ਵੇਖਿਆ ਤੱਕ ਨਹੀਂ। ਉਸਨੇ ਸੰਗਤ ਨੂੰ ਸੰਬੋਧਨ ਕਰਦਿਆਂ ਕਿਹਾ, "ਨਹੀਂ, ਮੇਰਾ ਪੁੱਤ ਜੋਰਾ ਤਾਂ ਉਸੇ ਦਿਨ ਮਰ ਗਿਆ ਸੀ ਜਿਸ ਦਿਨ ਪੋਹ ਦੀ ਠੰਡੀ ਰਾਤ ਉਸਨੇ ਚਿੱਟੇ ਦੇ ਟੀਕੇ ਲਈ ਆਪਣੀ ਮਰੀ ਹੋਈ ਮਾਂ ਦੇ ਕੰਨਾਂ ਦੇ ਵਿੱਚੋਂ ਵਾਲੀਆਂ ਲਾਹ ਕੇ ਵੇਚੀਆਂ ਸਨ। ਅੱਜ ਜੋ ਮੇਰੇ ਸਾਹਮਣੇ ਖੜ੍ਹਾ ਹੈ, ਇਹ ਇਨਸਾਨ ਨਹੀਂ, ਇਹ ਇੱਕ ਚਲਦੀ ਫਿਰਦੀ ਲਾਸ਼ ਹੈ, ਇਹ ਇੱਕ ਹੈਵਾਨ ਹੈ। ਅਤੇ ਮੈਂ ਕਰਨੈਲ ਸਿੰਘ ਅੱਜ ਗੁਰੂ ਘਰ ਦੇ ਵਿੱਚ ਐਲਾਨ ਕਰਦਾ ਹਾਂ, ਮੈਂ ਆਪਣੀ ਨੂੰਹ ਨੂੰ ਆਪਣੀ ਧੀ ਬਣਾ ਕੇ ਇਸ ਨਰਕ ਦੇ ਵਿੱਚੋਂ ਆਜ਼ਾਦ ਕਰ ਰਿਹਾ ਹਾਂ।" ਇਸ ਤੋਂ ਪਹਿਲਾਂ ਕਿ ਜੋਰਾ ਹਮਲਾ ਕਰਦਾ, ਕਰਨੈਲ ਸਿੰਘ ਦੇ ਇਸ਼ਾਰੇ ਤੇ ਚਾਰ ਤਕੜੇ ਗੱਭਰੂਆਂ ਨੇ ਜੋਰੇ ਨੂੰ ਦਬੋਚ ਲਿਆ। ਪਰ ਦੋਸਤੋ, ਇਹ ਅੰਤ ਨਹੀਂ, ਇਹ ਤਾਂ ਸਿਰਫ ਇੱਕ ਨਤੀਜਾ ਹੈ। ਅਸਲੀ ਕਹਾਣੀ ਤਾਂ ਉਹ ਹੈ ਜੋ ਬੰਦ ਦਰਵਾਜ਼ਿਆਂ ਦੇ ਪਿੱਛੇ ਵਾਪਰੀ। ਇਹ ਕਿਹੜੀ ਅੱਗ ਸੀ ਜਿਸ ਨੇ ਇੱਕ ਬਾਪ ਦੇ ਦਿਲ ਨੂੰ ਪੱਥਰ ਕਰ ਦਿੱਤਾ? ਆਓ ਧੁੰਦ ਦੀ ਚਾਦਰ ਚੁੱਕਦੇ ਹਾਂ ਅਤੇ ਵੇਖਦੇ ਹਾਂ ਉਸ ਬਦਨਸੀਬ ਘਰ ਦੀ ਕਹਾਣੀ। ਇਹ ਉਹ ਸਮਾਂ ਸੀ ਜਦੋਂ ਕਰਨੈਲ ਸਿੰਘ ਦੇ ਘਰ ਦੀ ਰੌਣਕ ਪੂਰੇ ਪਿੰਡ ਦੇ ਵਿੱਚ ਮਸ਼ਹੂਰ ਸੀ।
ਸਰਦੀਆਂ ਦੇ ਦਿਨ ਸਨ, ਲੋਹੜੀ ਦਾ ਤਿਉਹਾਰ ਨੇੜੇ ਸੀ। ਕਰਨੈਲ ਸਿੰਘ ਖੇਤਾਂ ਦੇ ਵਿੱਚ ਖੜ੍ਹਾ ਸੀ, ਹੱਥ ਦੇ ਵਿੱਚ ਗਰਮ ਚਾਹ ਦਾ ਗਲਾਸ ਸੀ। ਉਸ ਦਾ ਪੁੱਤ ਜੋਰਾ ਟਰੈਕਟਰ ਤੇ ਬੈਠਾ ਖੇਤ ਵਾਹ ਰਿਹਾ ਸੀ। ਧੁੰਦ ਦੇ ਵਿੱਚ ਟਰੈਕਟਰ ਦੀ ਆਵਾਜ਼ ਸੰਗੀਤ ਵਾਂਗ ਚੱਲ ਰਹੀ ਸੀ। "ਵੇਖ ਸਰਪੰਚਾ," ਕਰਨੈਲ ਸਿੰਘ ਨੇ ਮਾਣ ਨਾਲ ਕਿਹਾ ਸੀ, "ਮੇਰਾ ਜੋਰਾ ਸ਼ੇਰ ਹੈ ਸ਼ੇਰ, ਇਸ ਵਾਰ ਕਬੱਡੀ ਕੱਪ ਤੇ ਇਹਨੇ ਝੰਡੇ ਗੱਡ ਦੇਣੇ ਐ।" ਜਦੋਂ ਜੋਰੇ ਦੇ ਚਿਹਰੇ ਤੇ ਲਾਲੀ ਸੀ, ਸਰੀਰ ਦੇ ਵਿੱਚ ਜਾਨ ਸੀ। ਘਰ ਦੇ ਵਿੱਚ ਦੁੱਧ ਘਿਓ ਦੀ ਕਮੀ ਨਹੀਂ ਸੀ। ਮਾਂ ਸੁਰਜੀਤ ਕੌਰ ਸਾਰਾ ਦਿਨ ਪੁੱਤ ਦੀਆਂ ਸਿਫਤਾਂ ਕਰਦੀ ਨਹੀਂ ਸੀ ਥੱਕਦੀ। ਪਰ ਕਹਿੰਦੇ ਨੇ, ਚੰਗੇ ਘਰਾਂ ਨੂੰ ਨਜ਼ਰ ਵੀ ਛੇਤੀ ਲੱਗਦੀ ਹੈ। ਜੋਰਾ ਕਾਲਜ ਜਾਣ ਲੱਗਾ, ਸ਼ਹਿਰੀ ਹਵਾ ਲੱਗੀ। ਸਰਦੀਆਂ ਦੀਆਂ ਛੁੱਟੀਆਂ ਸਨ। ਜੋਰੇ ਦੇ ਕੁਝ ਦੋਸਤ ਪਿੰਡ ਆਏ। ਉਹ ਮੋਟਰ ਤੇ ਪਾਰਟੀ ਕਰਨ ਲੱਗੇ। ਠੰਡ ਬਹੁਤ ਸੀ। "ਲੈ ਬਈ ਜੋਰੇ," ਇੱਕ ਦੋਸਤ ਨੇ ਕਿਹਾ, "ਠੰਡ ਬਹੁਤ ਹੈ, ਆਹ ਲੈ ਇੱਕ ਕੈਪਸੂਲ ਖਾ ਲੈ, ਸਰੀਰ ਗਰਮ ਰਹੂਗਾ, ਥਕਾਵਟ ਨਹੀਂ ਹੁੰਦੀ।" ਜੋਰੇ ਨੇ ਨਾਂਹ ਕੀਤੀ, ਪਰ ਦੋਸਤਾਂ ਦੇ ਜ਼ੋਰ ਪਾਉਣ ਤੇ ਉਸਨੇ ਉਹ ਪਹਿਲੀ ਗਲਤੀ ਕਰ ਲਈ। ਬਸ ਉਹ ਇੱਕ ਪਲ ਸੀ ਜਿਸਨੇ ਕਰਨੈਲ ਸਿੰਘ ਦੀ ਸਾਰੀ ਜ਼ਿੰਦਗੀ ਬਦਲ ਦਿੱਤੀ। ਹੌਲੀ-ਹੌਲੀ ਕੈਪਸੂਲ ਤੋਂ ਗੱਲ ਚਿੱਟੇ, ਹੈਰੋਇਨ ਤੱਕ ਪਹੁੰਚ ਗਈ ਸੀ। ਪਹਿਲਾਂ ਸ਼ੌਕ ਸੀ, ਫਿਰ ਮਜਬੂਰੀ ਬਣ ਗਈ। ਜੋਰੇ ਦਾ ਰੰਗ ਕਾਲਾ ਪੈਣ ਲੱਗਾ, ਅੱਖਾਂ ਹੇਠਾਂ ਕਾਲੇ ਘੇਰੇ ਪੈ ਗਏ। ਘਰੋਂ ਪੈਸੇ ਵੀ ਚੋਰੀ ਹੋਣ ਲੱਗੇ। ਇੱਕ ਰਾਤ, ਜਨਵਰੀ ਦੀ ਧੁੰਦ ਭਰੀ ਰਾਤ ਸੀ, ਕਰਨੈਲ ਸਿੰਘ ਨੂੰ ਪਸ਼ੂਆਂ ਵਾਲੇ ਵਾੜੇ ਦੇ ਵਿੱਚੋਂ ਖੜਕਾ ਸੁਣਿਆ। ਉਹ ਟਾਰਚ ਲੈ ਕੇ ਗਿਆ। ਉਸਨੇ ਵੇਖਿਆ, ਜੋਰਾ ਤੂੜੀ ਵਾਲੇ ਕੋਠੇ ਦੇ ਵਿੱਚ ਲੁਕ ਕੇ ਬਾਂਹ ਤੇ ਟੀਕਾ ਲਗਾ ਰਿਹਾ ਸੀ। ਕਰਨੈਲ ਸਿੰਘ ਦੇ ਹੱਥੋਂ ਟਾਰਚ ਡਿੱਗ ਪਈ। ਉਸਨੇ ਜੋਰੇ ਨੂੰ ਬਹੁਤ ਕੁੱਟਿਆ, ਬਹੁਤ ਰੋਇਆ। ਮਾਂ ਸੁਰਜੀਤ ਕੌਰ ਨੇ ਰੋਂਦਿਆਂ ਕਿਹਾ, "ਸਰਦਾਰ ਜੀ, ਮੁੰਡਾ ਭਟਕ ਗਿਆ ਹੈ, ਇਸ ਦਾ ਵਿਆਹ ਕਰ ਦਿਓ। ਜਦੋਂ ਘਰਵਾਲੀ ਆਵੇਗੀ, ਸਿਰ ਤੇ ਜ਼ਿੰਮੇਵਾਰੀ ਪਵੇਗੀ, ਆਪੇ ਛੱਡ ਦੇਵੇਗਾ। ਮੇਰੇ ਪੁੱਤ ਨੂੰ ਨਾ ਮਾਰੋ।" ਇਹ ਉਹ ਗਲਤੀ ਸੀ ਜੋ ਸਾਡੇ ਸਮਾਜ ਦੇ ਵਿੱਚ ਅਕਸਰ ਹੁੰਦੀ ਹੈ। ਇੱਕ ਵਿਗੜੇ ਹੋਏ ਮੁੰਡੇ ਨੂੰ ਸੁਧਾਰਨ ਲਈ ਕਿਸੇ ਦੀ ਮਾਸੂਮ ਧੀ ਨੂੰ ਕੁਰਬਾਨੀ ਦਾ ਬੱਕਰਾ ਬਣਾਉਣਾ। ਰਿਸ਼ਤਾ ਲੱਭਿਆ ਗਿਆ। ਨਾਲ ਦੇ ਪਿੰਡ ਦੀ ਇੱਕ ਬਹੁਤ ਹੀ ਗਰੀਬ ਘਰ, ਬੇਹੱਦ ਖੂਬਸੂਰਤ ਅਤੇ ਸੰਸਕਾਰੀ ਕੁੜੀ ਰੁਪਿੰਦਰ ਕੌਰ, ਜਿਸ ਦਾ ਨਾਮ ਛੋਟਾ ਰੂਪ ਸੀ, ਉਸ ਦੇ ਨਾਲ ਜੋਰੇ ਦਾ ਵਿਆਹ ਕੀਤਾ ਗਿਆ। ਰੂਪ ਦੇ ਮਾਪਿਆਂ ਨੇ ਕਰਨੈਲ ਸਿੰਘ ਦੀ ਇੱਜ਼ਤ ਅਤੇ ਵੱਡੀ ਕੋਠੀ ਵੇਖ ਕੇ ਹਾਂ ਕਰ ਦਿੱਤੀ। ਉਹਨਾਂ ਨੂੰ ਜੋਰੇ ਦੀ ਅਸਲੀਅਤ ਬਾਰੇ ਹਨੇਰੇ ਦੇ ਵਿੱਚ ਹੀ ਰੱਖਿਆ ਗਿਆ ਸੀ। ਰੂਪ ਵਿਆਹ ਕੇ ਆਈ। ਜਨਵਰੀ ਦਾ ਮਹੀਨਾ ਸੀ, ਠੰਡ ਜ਼ੋਰਾਂ ਤੇ ਸੀ। ਉਸ ਦੇ ਦਿਲ ਵਿੱਚ ਹਜ਼ਾਰਾਂ ਚਾਅ ਸਨ, ਪਰ ਸੁਹਾਗ ਰਾਤ ਵਾਲੀ ਰਾਤ ਹੀ ਉਸ ਦੇ ਸੁਪਨੇ ਕੱਚ ਵਾਂਗ ਟੁੱਟ ਗਏ। ਜੋਰਾ ਅੱਧੀ ਰਾਤ ਨੂੰ ਸ਼ਰਾਬ ਅਤੇ ਚਿੱਟੇ ਦੇ ਨਸ਼ੇ ਦੇ ਵਿੱਚ ਧੁੱਤ ਹੋ ਕੇ ਜਦੋਂ ਕਮਰੇ ਦੇ ਵਿੱਚ ਆਇਆ, ਉਸ ਦੇ ਕੱਪੜਿਆਂ ਦੇ ਵਿੱਚੋਂ ਬਦਬੂ ਆ ਰਹੀ ਸੀ। ਉਹ ਬੈੱਡ ਤੇ ਡਿੱਗਦਿਆਂ ਹੀ ਬੇਹੋਸ਼ ਹੋ ਗਿਆ। ਰੂਪ ਸਾਰੀ ਰਾਤ ਸਜੀ ਸਜਾਈ ਠੰਡ ਦੇ ਵਿੱਚ ਸੁੰਗੜ ਕੇ ਰੋਂਦੀ ਰਹੀ। ਉਸ ਤੋਂ ਬਾਅਦ ਜੋ ਜ਼ਿੰਦਗੀ ਸ਼ੁਰੂ ਹੋਈ, ਉਹ ਮੌਤ ਨਾਲੋਂ ਵੀ ਭੈੜੀ ਸੀ। ਨਸ਼ੇ ਨੇ ਜੋਰੇ ਨੂੰ ਇਨਸਾਨ ਤੋਂ ਜਾਨਵਰ ਬਣਾ ਦਿੱਤਾ ਸੀ। ਇੱਕ ਸਵੇਰ ਦਾ ਵਾਕਿਆ ਸੁਣੋ। ਸਵੇਰ ਦੇ ਚਾਰ ਵਜੇ ਸਨ। ਧੁੰਦ ਇੰਨੀ ਸੀ ਕਿ ਬਾਹਰ ਕੁਝ ਨਹੀਂ ਸੀ ਦਿਸ ਰਿਹਾ।
ਪਾਣੀ ਬਰਫ਼ ਵਾਂਗ ਠੰਡਾ ਸੀ। ਰੂਪ ਵਿਹੜੇ ਦੇ ਵਿੱਚ ਬੈਠੀ ਕੱਪੜੇ ਧੋ ਰਹੀ ਸੀ। ਉਸ ਦੇ ਹੱਥ ਠੰਡ ਨਾਲ ਨੀਲੇ ਪੈ ਚੁੱਕੇ ਸਨ, ਉਂਗਲਾਂ ਸੁੱਜ ਗਈਆਂ ਸਨ। ਜੋਰਾ ਉੱਠ ਕੇ ਆਇਆ। ਉਸ ਨੂੰ ਤੋੜ ਲੱਗੀ ਹੋਈ ਸੀ, ਉਸ ਦਾ ਸਰੀਰ ਟੁੱਟ ਰਿਹਾ ਸੀ। ਪੈਸੇ ਦੇ ਜੋ ਪੈਸੇ ਦੇ। ਜੋਰੇ ਨੇ ਆਉਂਦਿਆਂ ਹੀ ਰੂਪ ਨੂੰ ਲੱਤ ਮਾਰੀ। ਰੂਪ ਪਾਣੀ ਵਿੱਚ ਡਿੱਗ ਪਈ। ਉਹ ਕੰਬਦੀ ਹੋਈ ਉੱਠੀ। ਜੀ, ਘਰ ਦੇ ਵਿੱਚ ਆਟਾ ਵੀ ਨਹੀਂ ਹੈ, ਪੈਸੇ ਕਿੱਥੋਂ ਲਿਆਵਾਂ? ਕੱਲ੍ਹ ਤੁਸੀਂ ਮੇਰੇ ਕੰਨਾਂ ਦੀਆਂ ਬਾਲੀਆਂ ਵੀ ਲੈ ਗਏ ਸੀ। ਝੂਠ ਬੋਲਦੀ ਹੈ। ਜੋਰੇ ਨੇ ਗੁੱਸੇ ਦੇ ਵਿੱਚ ਰੂਪ ਦੀ ਲੋਈ ਸ਼ਾਲ ਵਿੱਚ ਖਿੱਚ ਲਈ। ਆਹ ਵੇਖ ਕੇ ਦੋ ਸੌ ਰੁਪਏ ਮਿਲ ਜਾਣਗੇ। ਸੋਚੋ ਦੋਸਤੋ, ਪੋਹ ਦੀ ਠੰਡ ਦੇ ਵਿੱਚ ਇੱਕ ਔਰਤ ਗਿੱਲੇ ਕੱਪੜਿਆਂ ਦੇ ਵਿੱਚ ਬਿਨਾਂ ਲੋਈ ਤੋਂ ਖੜ੍ਹੀ ਸੀ ਅਤੇ ਉਸ ਦਾ ਪਤੀ ਨਸ਼ੇ ਲਈ ਉਸ ਲਈ ਜਿਹੜਾ ਹੈ ਬਿਲਕੁਲ ਬੇਹਾਜ਼ੀ ਕਰ ਰਿਹਾ ਸੀ। ਨਸ਼ੇ ਲਈ ਉਸ ਦੀ ਲੋਈ ਖੋਹ ਕੇ ਲੈ ਗਿਆ। ਰੂਪ ਉਸ ਦਿਨ ਘੰਟਿਆਂ ਬੱਧੀ ਠੰਡ ਦੇ ਵਿੱਚ ਬੈਠੀ ਰੋਂਦੀ ਰਹੀ। ਉਸ ਨੂੰ ਤੇਜ਼ ਬੁਖਾਰ ਹੋ ਗਿਆ ਸੀ, ਪਰ ਜੋਰਾ ਦਵਾਈ ਲੈਣ ਦੀ ਬਜਾਏ ਸ਼ਾਮ ਨੂੰ ਫਿਰ ਖਾਲੀ ਹੱਥ ਹੀ ਮੁੜਿਆ। ਸੱਸ ਸੁਰਜੀਤ ਕੌਰ ਇਹ ਸਭ ਵੇਖ ਕੇ ਅੰਦਰੋਂ ਅੰਦਰੀ ਮੁੱਕਦੀ ਜਾ ਰਹੀ ਸੀ। ਉਸ ਨੂੰ ਪਛਤਾਵਾ ਖਾ ਰਿਹਾ ਸੀ। ਇੱਕ ਦਿਨ ਸੁਰਜੀਤ ਕੌਰ ਮੰਜੇ ਤੇ ਪੈ ਗਈ। ਅੰਤਮ ਸਮੇਂ ਉਸਨੇ ਕਰਨੈਲ ਸਿੰਘ ਦਾ ਹੱਥ ਫੜਿਆ। ਸਰਦਾਰ ਜੀ, ਸੁਰਜੀਤ ਕੌਰ ਦਾ ਸਾਹ ਉਖੜ ਰਿਹਾ ਸੀ, ਮੈਂ ਬਹੁਤ ਵੱਡਾ ਪਾਪ ਕੀਤਾ ਹੈ। ਮੈਂ ਆਪਣੇ ਪੁੱਤ ਦੇ ਮੋਹ ਦੇ ਵਿੱਚ ਇੱਕ ਮਾਸੂਮ ਜ਼ਿੰਦਗੀ ਨਰਕ ਬਣਾ ਦਿੱਤੀ ਹੈ। ਮੈਨੂੰ ਰੱਬ ਨੇ ਮਾਫ ਨਹੀਂ ਕਰਨਾ। ਮੇਰੇ ਮਰਨ ਤੋਂ ਬਾਅਦ ਰੂਪ ਨੂੰ ਰੁਲਣ ਨਾ ਦਿਓ, ਇਸ ਨੂੰ ਬਚਾ ਲਿਓ, ਇਹ ਮੇਰੀ ਆਖਰੀ ਇੱਛਾ ਹੈ। ਇਹ ਕਹਿ ਕੇ ਸੁਰਜੀਤ ਕੌਰ ਨੇ ਪ੍ਰਾਣ ਤਿਆਗ ਦਿੱਤੇ। ਮਾਂ ਦੀ ਮੌਤ ਤੋਂ ਬਾਅਦ ਜੋਰਾ ਹੋਰ ਵੀ ਬੇਲਗਾਮ ਹੋ ਗਿਆ ਸੀ। ਉਸਨੇ ਘਰ ਦਾ ਸਾਰਾ ਸਮਾਨ ਵੇਚ ਦਿੱਤਾ। ਹੁਣ ਉਸਦੀ ਨਜ਼ਰ ਜ਼ਮੀਨ ਤੇ ਸੀ, ਪਰ ਕਰਨੈਲ ਸਿੰਘ ਨੇ ਜ਼ਮੀਨ ਦੇਣ ਤੋਂ ਸਾਫ਼ ਹੀ ਮਨ੍ਹਾ ਕਰ ਦਿੱਤਾ ਸੀ। ਫਿਰ ਆਇਆ ਉਹ ਕਾਲਾ ਦਿਨ ਜਿਸ ਨੇ ਕਰਨੈਲ ਸਿੰਘ ਦੇ ਸਬਰ ਦਾ ਬੰਨ੍ਹ ਤੋੜ ਦਿੱਤਾ। ਜਨਵਰੀ ਦੀ ਇੱਕ ਹੋਰ ਧੁੰਦ ਭਰੀ ਸ਼ਾਮ ਸੀ। ਕਰਨੈਲ ਸਿੰਘ ਗੁਰਦੁਆਰਾ ਸਾਹਿਬ ਮੱਥਾ ਟੇਕਣ ਗਿਆ ਹੋਇਆ। ਘਰ ਦੇ ਵਿੱਚ ਰੂਪ ਇਕੱਲੀ ਸੀ। ਜੋਰਾ ਆਇਆ। ਉਸ ਦੀਆਂ ਅੱਖਾਂ ਦੇ ਵਿੱਚ ਅੱਜ ਨਸ਼ੇ ਦੀ ਤੋੜ ਨਹੀਂ, ਬਲਕਿ ਇੱਕ ਖੌਫਨਾਕ ਦਰਿੰਦਗੀ ਸੀ। ਉਸ ਦੇ ਨਾਲ ਦੋ ਹੋਰ ਮੁੰਡੇ ਸਨ ਜੋ ਸ਼ਕਲ ਤੋਂ ਹੀ ਗੁੰਡੇ ਲੱਗਦੇ ਸੀ। ਰੂਪ ਬਾਹਰ ਆ, ਜੋਰੇ ਨੇ ਆਵਾਜ਼ ਮਾਰੀ। ਰੂਪ ਰਸੋਈ ਦੇ ਵਿੱਚੋਂ ਡਰਦੀ ਡਰਦੀ ਬਾਹਰ ਆਈ। ਕੀ ਗੱਲ? ਆ ਮੇਰੇ ਦੋਸਤ ਨੇ, ਸ਼ਹਿਰੋਂ ਆਏ ਨੇ, ਇਹਨਾਂ ਕੋਲ ਸਮਾਨ ਭਾਵ ਕਿ ਚਿੱਟਾ ਬਹੁਤ ਹੈ, ਪਰ ਮੇਰੇ ਕੋਲ ਪੈਸੇ ਨਹੀਂ। ਇਹ ਕਹਿੰਦੇ ਪੈਸੇ ਨਹੀਂ ਤਾਂ ਕੁਝ ਹੋਰ ਸਹੀ। ਜੋਰੇ ਨੇ ਬੇਸ਼ਰਮੀ ਨਾਲ ਹੱਸਦਿਆਂ ਕਿਹਾ, ਤੂੰ ਇਹਨਾਂ ਨੂੰ ਖੁਸ਼ ਕਰ ਦੇ, ਮੈਨੂੰ ਨਸ਼ਾ ਮਿਲ ਜਾਵੇਗਾ। ਇੱਕ ਪਤੀ ਆਪਣੀ ਪਤਨੀ ਨੂੰ ਵੇਚ ਰਿਹਾ ਸੀ, ਉਹ ਵੀ ਚੰਦ ਗ੍ਰਾਮ ਨਸ਼ੇ ਦੇ ਲਈ। ਰੂਪ ਦੇ ਸਰੀਰ ਦੇ ਵਿੱਚ ਜਿਵੇਂ ਬਿਜਲੀ ਦੌੜ ਗਈ, ਉਸ ਦਾ ਡਰ ਖਤਮ ਹੋ ਗਿਆ। ਅੰਦਰਲੀ ਚੰਡੀ ਜਾਗ ਪਈ। ਉਸਨੇ ਪਿੱਛੇ ਮੁੜ ਕੇ ਰਸੋਈ ਵਿੱਚੋਂ ਸਬਜ਼ੀ ਕੱਟਣ ਵਾਲਾ ਵੱਡਾ ਚਾਕੂ ਚੁੱਕ ਲਿਆ। ਖਬਰਦਾਰ ਜੇ ਮੇਰੇ ਨੇੜੇ ਆਏ, ਰੂਪ ਸ਼ੇਰਨੀ ਵਾਂਗ ਗਰਜੀ, ਮੈਂ ਆਪਣੀ ਜਾਨ ਦੇ ਦਿਆਂਗੀ ਜਾਂ ਤੁਹਾਡੀ ਜਾਨ ਲੈ ਲਵਾਂਗੀ। ਲੱਖ ਲਾਹਨਤ ਹੈ ਤੇਰੇ ਜੰਮਣ ਤੇ।
ਜੋਰਾ ਸਿਆਂ, ਤੂੰ ਮਰ ਕਿਉਂ ਨਹੀਂ ਜਾਂਦਾ? ਦੂਰ ਹੋ ਜਾ ਮੇਰੀਆਂ ਨਜ਼ਰਾਂ ਤੋਂ। ਜੋਰੇ ਨੂੰ ਗੁੱਸਾ ਆ ਗਿਆ, ਤੂੰ ਮੇਰੇ ਅੱਗੇ ਬੋਲਦੀ ਹੈਂ? ਉਸਨੇ ਅੱਗੇ ਵਧ ਕੇ ਰੂਪ ਦਾ ਗੁੱਟ ਮਰੋੜਿਆ, ਉਸ ਨੂੰ ਕੰਧ ਦੇ ਵਿੱਚ ਮਾਰਿਆ। ਰੂਪ ਦਾ ਸਿਰ ਕੰਧ ਨਾਲ ਵੱਜਾ, ਖੂਨ ਦੀ ਧਾਰ ਵਹਿ ਤੁਰੀ। ਉਹ ਚੀਕੀ। ਜੋਰੇ ਨੇ ਉਸ ਨੂੰ ਵਾਲਾਂ ਤੋਂ ਫੜ ਕੇ ਫਰਸ਼ ਤੇ ਘੜੀਸਣਾ ਸ਼ੁਰੂ ਕਰ ਦਿੱਤਾ ਸੀ। ਠੀਕ ਉਸੇ ਵੇਲੇ ਕਰਨੈਲ ਸਿੰਘ ਗੇਟ ਤੋਂ ਅੰਦਰ ਆਇਆ। ਉਸਨੇ ਰੂਪ ਦੀ ਚੀਕ ਸੁਣੀ। ਅੰਦਰ ਦਾ ਨਜ਼ਾਰਾ ਵੇਖ ਕੇ ਉਸ ਬਜ਼ੁਰਗ ਦਾ ਬਾਪ ਦਾ ਖੂਨ ਹੀ ਖੌਲ ਗਿਆ ਸੀ। ਉਸਨੇ ਜਦੋਂ ਵੇਖਿਆ ਕਿ ਆਖਰ ਇਹ ਕੀ ਹੋ ਰਿਹਾ ਹੈ, ਉਸਨੇ ਕੰਧ ਤੇ ਟੰਗੀ ਹੋਈ ਆਪਣੀ ਭਾਰੀ ਡਾਂਗ ਚੁੱਕੀ। "ਬੱਸ ਕਰ ਓਏ ਕੁੱਤਿਆ!" ਕਰਨੈਲ ਸਿੰਘ ਨੇ ਪੂਰੀ ਤਾਕਤ ਨਾਲ ਡਾਂਗ ਜੋਰੇ ਦੇ ਮੋਢੇ ਤੇ ਮਾਰੀ। ਕੜਕ ਦੀ ਆਵਾਜ਼ ਆਈ। ਜੋਰਾ ਚੀਕਦਾ ਹੋਇਆ ਥੱਲੇ ਡਿੱਗਿਆ। ਉਸ ਦੇ ਦੋਸਤ ਭੱਜ ਗਏ। ਕਰਨੈਲ ਸਿੰਘ ਨੇ ਅੱਜ ਪਹਿਲੀ ਵਾਰ ਆਪਣੇ ਪੁੱਤ ਨੂੰ ਇੰਨਾ ਮਾਰਿਆ ਕਿ ਉਹ ਅੱਧ ਮੋਇਆ ਹੋ ਗਿਆ। ਰੂਪ ਨੂੰ ਹਸਪਤਾਲ ਲਿਜਾਇਆ ਗਿਆ। ਉਸ ਦੇ ਸਿਰ ਤੇ ਬਾਰਾਂ ਟਾਂਕੇ ਲੱਗੇ। ਉਸ ਦੀ ਠੰਡੀ ਰਾਤ ਹਸਪਤਾਲ ਦੇ ਬੈਂਚ ਤੇ ਬੈਠਾ ਕਰਨੈਲ ਸਿੰਘ ਰੋ ਰਿਹਾ ਸੀ। ਉਸ ਨੂੰ ਆਪਣੀ ਮਰੀ ਹੋਈ ਪਤਨੀ ਦਾ ਵਾਅਦਾ ਯਾਦ ਆ ਰਿਹਾ ਸੀ। ਉਸ ਨੇ ਅੰਦਰ ਜਾ ਕੇ ਵੇਖਿਆ, ਰੂਪ ਬੇਹੋਸ਼ ਪਈ ਸੀ। ਉਸ ਦੇ ਚਿਹਰੇ ਤੇ ਨੀਲ ਸਨ। ਕਰਨੈਲ ਸਿੰਘ ਨੇ ਉਸੇ ਪਲ ਇੱਕ ਫੈਸਲਾ ਲਿਆ, ਬਸ ਬਹੁਤ ਹੋ ਗਿਆ। ਇਹ ਕੁੜੀ ਮੇਰੀ ਨੂੰਹ ਨਹੀਂ, ਮੇਰੀ ਧੀ ਹੈ। ਜੇ ਅੱਜ ਮੈਂ ਚੁੱਪ ਰਿਹਾ ਤਾਂ ਕੱਲ੍ਹ ਨੂੰ ਇਸ ਦੀ ਲਾਸ਼ ਮੇਰੇ ਘਰੋਂ ਨਿਕਲੇਗੀ। ਮੈਂ ਸਮਾਜ ਦੀ ਪਰਵਾਹ ਨਹੀਂ ਕਰਾਂਗਾ। ਅਗਲੇ ਦਿਨ ਸਵੇਰੇ ਜਦੋਂ ਧੁੰਦ ਹਜੇ ਛੁੱਟੀ ਨਹੀਂ ਸੀ, ਕਰਨੈਲ ਸਿੰਘ ਪਿੰਡ ਦੇ ਸਰਪੰਚ ਗੁਰਬਿੰਦਰ ਸਿੰਘ ਦੇ ਘਰ ਪਹੁੰਚਿਆ। ਗੁਰਬਿੰਦਰ ਸਿੰਘ ਇੱਕ ਨੇਕ ਇਨਸਾਨ ਸੀ। ਉਸ ਦੀ ਪਤਨੀ ਦੀ ਮੌਤ ਹੋ ਚੁੱਕੀ ਸੀ ਅਤੇ ਉਹ ਆਪਣੀ ਪੰਜ ਸਾਲਾਂ ਦੀ ਧੀ ਸਿਮਰਤ ਨਾਲ ਇਕੱਲਾ ਰਹਿੰਦਾ ਸੀ। ਗੁਰਬਿੰਦਰ ਸਿੰਘ ਆਪਣੀ ਧੀ ਨੂੰ ਸਕੂਲ ਲਈ ਤਿਆਰ ਕਰ ਰਿਹਾ ਸੀ। ਸਿਮਰਤ ਕਹਿ ਰਹੀ ਸੀ, "ਪਾਪਾ, ਮੇਰੀ ਮੰਮੀ ਕਦੋਂ ਆਵੇਗੀ? ਮੇਰੀ ਗੁੱਤ ਕੌਣ ਕਰੇਗਾ?" ਗੁਰਬਿੰਦਰ ਦੀਆਂ ਅੱਖਾਂ ਭਰ ਆਈਆਂ ਸਨ। ਉਸੇ ਵੇਲੇ ਕਰਨੈਲ ਸਿੰਘ ਅੰਦਰ ਆਇਆ। "ਬਾਪੂ ਜੀ, ਇੰਨੀ ਸਵੇਰੇ ਸੁੱਖ ਤਾਂ ਹੈ?" ਗੁਰਬਿੰਦਰ ਨੇ ਪੁੱਛਿਆ। ਕਰਨੈਲ ਸਿੰਘ ਨੇ ਬਿਨਾਂ ਕੁਝ ਬੋਲੇ ਸਿਰ ਤੋਂ ਆਪਣੀ ਇੱਜ਼ਤ, ਆਪਣੀ ਪੱਗ ਲਾਹੀ, ਗੁਰਬਿੰਦਰ ਦੇ ਪੈਰਾਂ ਦੇ ਵਿੱਚ ਰੱਖ ਦਿੱਤੀ। ਗੁਰਬਿੰਦਰ ਦੇ ਹੱਥਾਂ ਦੇ ਵਿੱਚੋਂ ਧੀ ਦਾ ਟਿਫਨ ਡਿੱਗ ਪਿਆ। "ਬਾਪੂ ਜੀ, ਇਹ ਕੀ ਕਰ ਰਹੇ ਹੋ? ਤੁਸੀਂ ਪਿੰਡ ਦੇ ਬਜ਼ੁਰਗ ਹੋ, ਪਿਓ ਸਮਾਨ ਹੋ, ਪਾਪ ਚੜ੍ਹਾ ਰਹੇ ਹੋ ਮੈਨੂੰ।" ਕਰਨੈਲ ਸਿੰਘ ਫੁੱਟ-ਫੁੱਟ ਕੇ ਰੋ ਪਿਆ। "ਪੁੱਤ ਗੁਰਬਿੰਦਰ, ਮੇਰੀ ਇੱਜ਼ਤ ਬਚਾ ਲੈ, ਮੇਰੀ ਧੀ ਰੂਪ ਨੂੰ ਬਚਾ ਲੈ। ਮੇਰਾ ਪੁੱਤ ਰਾਖਸ਼ ਬਣ ਗਿਆ ਹੈ। ਕੱਲ੍ਹ ਉਸਨੇ ਰੂਪ ਨੂੰ ਵੇਚਣ ਦੀ ਕੋਸ਼ਿਸ਼ ਕੀਤੀ, ਅੱਜ ਉਹ ਹਸਪਤਾਲ ਦੇ ਵਿੱਚ ਹੈ, ਕੱਲ੍ਹ ਸ਼ਮਸ਼ਾਨ ਦੇ ਵਿੱਚ ਹੋਵੇਗੀ। ਮੈਂ ਚਾਹੁੰਦਾ ਹਾਂ ਕਿ ਤੂੰ ਰੂਪ ਨਾਲ ਵਿਆਹ ਕਰਵਾ ਲਵੇਂ।" ਗੁਰਬਿੰਦਰ ਸੁੰਨ ਹੋ ਗਿਆ ਸੀ। ਕਮਰੇ ਦੇ ਵਿੱਚ ਸਿਰਫ ਹੀਟਰ ਦੀ ਆਵਾਜ਼ ਆ ਰਹੀ ਸੀ। "ਪਰ ਬਾਪੂ ਜੀ," ਗੁਰਬਿੰਦਰ ਥਿੜਕਿਆ, "ਇਹ ਕਿਵੇਂ ਹੋ ਸਕਦਾ ਹੈ? ਜੋਰਾ ਜਿਉਂਦਾ ਹੈ। ਸਮਾਜ ਕੀ ਕਹੇਗਾ? ਲੋਕ ਮੇਰੇ ਮੂੰਹ ਤੇ ਥੁੱਕਣਗੇ। ਸਰਪੰਚ ਹੋ ਕੇ ਕਿਸੇ ਦੀ ਨੂੰਹ ਘਰ ਪਾ ਲਈ ਹੈ। ਮੇਰੀ ਸਿਆਸਤ, ਮੇਰੀ ਇੱਜ਼ਤ ਸਭ ਮਿੱਟੀ ਹੋ ਜਾਵੇਗਾ।" ਕਰਨੈਲ ਸਿੰਘ ਨੇ ਗੁਰਬਿੰਦਰ ਦੇ ਮੋਢੇ ਫੜ ਕੇ ਝੰਜੋੜਿਆ, ਕਿਹਾ, "ਕਿਹੜਾ ਸਮਾਜ ਪੁੱਤ? ਉਹ ਸਮਾਜ ਜੋ ਤਮਾਸ਼ਾ ਵੇਖਦਾ ਹੈ। ਜਦੋਂ ਮੇਰੀ ਨੂੰਹ ਠੰਡ ਦੇ ਵਿੱਚ ਕੱਪੜੇ ਧੋਣ ਲਈ ਮਜਬੂਰ ਸੀ, ਉਦੋਂ ਸਮਾਜ ਕਿੱਥੇ ਸੀ? ਪੁੱਤ, ਪੱਗਾਂ ਸਿਰਾਂ ਤੇ ਹੀ ਸੋਹਣੀਆਂ ਲੱਗਦੀਆਂ ਨੇ ਤੇ ਘਰ ਦੀਆਂ ਧੀਆਂ ਸੁਰੱਖਿਅਤ ਹੋਣ, ਵੇਖ, ਤੇਰੀ ਧੀ ਵੀ ਮਾਂ ਨੂੰ ਉਡੀਕਦੀ ਹੈ ਤੇ ਮੇਰੀ ਧੀ ਰੂਪ ਨੂੰ ਇੱਕ ਸਹਾਰੇ ਦੀ ਲੋੜ ਹੈ। ਇਹ ਦੋਵੇਂ ਟੁੱਟੇ ਹੋਏ ਦਿਲ ਜੁੜ ਜਾ ਸਕਣਗੇ। ਗੁਰਬਿੰਦਰ ਨੇ ਆਪਣੀ ਧੀ ਸਿਮਰਤ ਵੱਲ ਵੇਖਿਆ, ਜੋ ਹੈਰਾਨੀ ਨਾਲ ਵੇਖ ਰਹੀ ਸੀ, ਪਰ ਉਸਨੇ ਕਰਨੈਲ ਸਿੰਘ ਦੀ ਪੱਗ ਚੁੱਕ ਕੇ ਉਹਨਾਂ ਦੇ ਸਿਰ ਤੇ ਰੱਖੀ। ਬਾਪੂ ਜੀ, ਅੱਜ ਤੱਕ ਲੋਕਾਂ ਦੀਆਂ ਧੀਆਂ ਮਾਰਨ ਵਾਲੇ ਪਿਓ ਵੇਖੇ ਨੇ, ਪਰ ਧੀ ਬਚਾਉਣ ਲਈ ਪੱਗ ਰੋਲਣ ਵਾਲਾ ਪਿਓ ਪਹਿਲੀ ਵਾਰ ਵੇਖਿਆ ਹੈ। ਜੇ ਤੁਸੀਂ ਇੰਨਾ ਵੱਡਾ ਜਿਗਰਾ ਕਰ ਸਕਦੇ ਹੋ ਤਾਂ ਮੈਂ ਵੀ ਪਿੱਛੇ ਨਹੀਂ ਹਟਾਂਗਾ। ਮੈਨੂੰ ਮਨਜ਼ੂਰ ਹੈ ਸਭ ਕੁਝ ਚੋਰੀ ਛੁਪੇ ਨਹੀਂ, ਗੁਰੂ ਘਰ ਹਜ਼ੂਰੀ ਦੇ ਵਿੱਚ, ਗੁਰੂ ਦੀ ਹਜ਼ੂਰੀ ਦੇ ਵਿੱਚ ਡੰਕੇ ਦੀ ਚੋਟ ਤੇ ਹੋਵੇਗਾ। ਗੁਪਤ ਤਰੀਕੇ ਦੇ ਨਾਲ ਰੂਪ ਦਾ ਤਲਾਕਨਾਮਾ ਤਿਆਰ ਹੋਇਆ। ਜੋਰੇ ਨੂੰ ਇਲਾਜ ਦੇ ਬਹਾਨੇ ਸ਼ਹਿਰ ਭੇਜਿਆ ਗਿਆ, ਪਰ ਉਹ ਭੱਜ ਆਇਆ ਅਤੇ ਫਿਰ ਉਹ ਘਟਨਾ ਵਾਪਰੀ ਜੋ ਅਸੀਂ ਸ਼ੁਰੂ ਦੇ ਵਿੱਚ ਵੇਖੀ ਸੀ। ਹੁਣ ਵਾਪਸ ਆਉਂਦੇ ਹਾਂ ਗੁਰਦੁਆਰੇ ਦੇ ਉਸੇ ਦ੍ਰਿਸ਼ ਤੇ ਜਿੱਥੇ ਕਰਨੈਲ ਸਿੰਘ ਨੇ ਕਫਨ ਸੁੱਟਿਆ ਸੀ। ਜੋਰਾ ਅਜੇ ਵੀ ਦਹਾੜ ਰਿਹਾ ਸੀ, ਮੈਂ ਕੇਸ ਕਰਾਂਗਾ, ਮੈਂ ਥਾਣੇ ਜਾਵਾਂਗਾ, ਤੂੰ ਮੇਰੇ ਜਿਉਂਦੇ ਜੀ ਮੇਰੇ ਘਰ ਵਾਲੀ ਨਹੀਂ ਖੋਹ ਸਕਦਾ। ਕਰਨੈਲ ਸਿੰਘ ਨੇ ਬੜੇ ਠਰਮੇ ਨਾਲ ਆਪਣੀ ਜੇਬ ਵਿੱਚੋਂ ਮੋਬਾਈਲ ਕੱਢਿਆ ਅਤੇ ਗੁਰਦੁਆਰੇ ਦੇ ਮਾਈਕ ਕੋਲ ਕੀਤਾ, ਜਾ ਭੱਜ ਜਾ ਥਾਣੇ, ਪਰ ਥਾਣੇ ਜਾਣ ਤੋਂ ਪਹਿਲਾਂ ਪੂਰਾ ਪਿੰਡ ਆ ਜ਼ਰੂਰ ਸੁਣ ਲਵੇ। ਜਿਵੇਂ ਹੀ ਇਹ ਗੱਲ ਸਾਰਿਆਂ ਨੇ ਸੁਣੀ, ਸਾਰੇ ਹੀ ਇੱਕਦਮ ਚੁੱਪ ਹੀ ਹੋ ਗਏ ਸਨ। ਉਸਨੇ ਇੱਕ ਰਿਕਾਰਡਿੰਗ ਚਲਾਈ। ਇਹ ਜੋਰੇ ਦੀ ਆਵਾਜ਼ ਸੀ ਜੋ ਉਸਨੇ ਉਸੇ ਕਾਲੀ ਰਾਤ ਨੂੰ ਆਪਣੇ ਦੋਸਤ ਨੂੰ ਫੋਨ ਤੇ ਕਹੀ ਸੀ। ਹੈਲੋ ਬਿੱਲੇ ਯਾਰ, ਤੂੰ ਸਮਾਨ ਲੈ ਕੇ ਆ ਜਾ ਮੋਟਰ ਤੇ, ਪੈਸੇ ਨਹੀਂ ਹੈਗੇ ਪਰ ਮੈਂ ਆਪਣੇ ਘਰ ਵਾਲੀ ਰੂਪ ਨੂੰ ਲੈ ਕੇ ਆ ਰਿਹਾ ਹਾਂ। ਤੂੰ ਜੋ ਮਰਜ਼ੀ ਕਰੀਂ, ਬਸ ਮੈਨੂੰ ਤੋੜ ਨਹੀਂ ਲੱਗਣੀ ਚਾਹੀਦੀ, ਮੈਨੂੰ ਨਸ਼ਾ ਚਾਹੀਦਾ ਹੈ। ਪੂਰੇ ਹਾਲ ਦੇ ਵਿੱਚ ਜਿਵੇਂ ਕਿਸੇ ਨੇ ਬਰਫ਼ ਜਮਾ ਦਿੱਤੀ ਹੋਵੇ। ਰਿਕਾਰਡਿੰਗ ਖਤਮ ਹੋਈ ਤਾਂ ਸੰਗਤ ਵਿੱਚ ਬੈਠੀਆਂ ਔਰਤਾਂ ਨੇ ਆਪਣੇ ਕੰਨਾਂ ਨੂੰ ਹੱਥ ਲਾ ਲਏ। ਹਾਏ ਰੱਬਾ, ਇੰਨਾ ਗਿਰਿਆ ਹੋਇਆ ਇਨਸਾਨ, ਇਹ ਤਾਂ ਜਾਨਵਰਾਂ ਤੋਂ ਵੀ ਭੈੜਾ ਨਿਕਲਿਆ। ਲੋਕਾਂ ਦੀਆਂ ਅੱਖਾਂ ਦੇ ਵਿੱਚ ਜੋਰੇ ਲਈ ਜੋ ਥੋੜ੍ਹੀ ਬਹੁਤ ਹਮਦਰਦੀ ਸੀ, ਉਹ ਨਿਰੋਲ ਨਫ਼ਰਤ ਦੇ ਵਿੱਚ ਬਦਲ ਗਈ। ਜੋਰਾ ਹੁਣ ਨਜ਼ਰਾਂ ਨਹੀਂ ਸੀ ਮਿਲਾ ਪਾ ਰਿਹਾ। ਕਰਨੈਲ ਸਿੰਘ ਨੇ ਗਰਜਵੀਂ ਆਵਾਜ਼ ਦੇ ਵਿੱਚ ਪੁੱਛਿਆ, ਪਿੰਡ ਵਾਲਿਓ ਦੱਸੋ, ਕੀ ਇੱਕ ਅਜਿਹੇ ਦਰਿੰਦੇ ਨੂੰ ਜੋ ਨਸ਼ੇ ਲਈ ਆਪਣੀ ਪਤਨੀ ਦਾ ਸੌਦਾ ਕਰੇ, ਉਸ ਨੂੰ ਪਤੀ ਕਹਾਉਣ ਦਾ ਹੱਕ ਹੈ? ਸੰਗਤ ਵਿੱਚੋਂ ਇੱਕ ਬਜ਼ੁਰਗ ਸੂਬੇਦਾਰ ਉੱਠਿਆ, ਨਹੀਂ ਕਰਨੈਲ ਸਿਆਂ, ਤੂੰ ਅੱਜ ਜੋ ਕੀਤਾ ਉਹ ਧਰਮ ਦਾ ਕੰਮ ਹੈ। ਲਾਹਨਤ ਹੈ ਇਹੋ ਜਿਹੀ ਔਲਾਦ ਤੇ, ਕੱਢੋ ਇਸ ਨੂੰ ਬਾਹਰ। ਪੂਰਾ ਹਾਲ ਜੈਕਾਰਿਆਂ ਦੇ ਨਾਲ ਗੂੰਜ ਉੱਠਿਆ, ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਚਾਰ ਗੱਭਰੂਆਂ ਨੇ ਜੋਰੇ ਨੂੰ ਫੜ ਲਿਆ, ਧੱਕੇ ਮਾਰ ਕੇ ਗੁਰਦੁਆਰੇ ਦੇ ਦਰਵਾਜ਼ੇ ਤੋਂ ਬਾਹਰ ਧੁੰਦ ਦੇ ਵਿੱਚ ਸੁੱਟ ਦਿੱਤਾ। ਜੋਰਾ ਚੀਕਦਾ ਰਿਹਾ, ਪਰ ਅੱਜ ਉਸ ਦੀ ਸੁਣਨ ਵਾਲਾ ਕੋਈ ਨਹੀਂ ਸੀ। ਫਿਰ ਕਰਨੈਲ ਸਿੰਘ ਨੇ ਆਪਣੀ ਨਵੀਂ ਕੇਸਰੀ ਪੱਗ ਲਾਹੀ, ਗੁਰਬਿੰਦਰ ਸਿੰਘ ਦੇ ਸਿਰ ਤੇ ਰੱਖ ਦਿੱਤੀ। ਸਰਪੰਚ ਸਾਹਿਬ, ਅੱਜ ਤੋਂ ਤੁਸੀਂ ਮੇਰੇ ਜਵਾਈ ਨਹੀਂ, ਮੇਰੇ ਵੱਡੇ ਪੁੱਤ ਹੋ। ਮੇਰੀ ਧੀ ਰੂਪ ਦਾ ਖਿਆਲ ਰੱਖਿਓ। ਇਸ ਨੇ ਬਹੁਤ ਠੰਡੀਆਂ ਰਾਤਾਂ ਰੋ ਕੇ ਕੱਟੀਆਂ ਨੇ, ਹੁਣ ਇਸ ਨੂੰ ਨਿੱਘ ਦੇ ਦਿਓ। ਗੁਰਵਿੰਦਰ ਨੇ ਕਰਨੈਲ ਸਿੰਘ ਦੇ ਮੋਢਿਆਂ ਨੂੰ ਹੱਥ ਲਾਇਆ, ਬਾਪੂ ਜੀ, ਰੂਪ ਹੁਣ ਮੇਰੀ ਜ਼ਿੰਮੇਵਾਰੀ ਹੈ। ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਲਾਵਾਂ ਹੋਈਆਂ। ਜਦੋਂ ਡੋਲੀ ਤੁਰਨ ਦਾ ਵੇਲਾ ਆਇਆ ਤਾਂ ਰੂਪ ਕਰਨੈਲ ਦੇ ਗਲ ਲੱਗ ਕੇ ਇੰਨਾ ਰੋਈ ਕਿ ਪੱਥਰ ਦਿਲ ਵੀ ਪਿਘਲ ਗਏ। ਬਾਪੂ, ਅੱਜ ਤੁਸੀਂ ਮੇਰਾ ਦੁਬਾਰਾ ਜਨਮ ਕੀਤਾ ਹੈ। ਅਗਲੇ ਜਨਮ ਮੈਂ ਤੁਹਾਡੀ ਕੁੱਖ ਤੋਂ ਧੀ ਬਣ ਕੇ ਜੰਮਣਾ ਚਾਹੁੰਦੀ ਹਾਂ। ਕਰਨੈਲ ਸਿੰਘ ਨੇ ਅੱਥਰੂ ਪੂੰਝਦਿਆਂ ਕਿਹਾ, ਜਾ ਧੀਏ, ਖੁਸ਼ ਰਹਿ, ਅੱਜ ਤੋਂ ਤੇਰੇ ਸਾਰੇ ਦੁੱਖ ਉਸ ਕਫਨ ਦੇ ਨਾਲ ਹੀ ਦਫਨ ਹੋ ਗਏ ਨੇ। ਇਸ ਘਟਨਾ ਤੋਂ ਬਾਅਦ ਕੀ ਹੋਇਆ? ਜੋਰਾ, ਜਿਸ ਨੂੰ ਪਰਿਵਾਰ ਅਤੇ ਸਮਾਜ ਨੇ ਤਿਆਗ ਦਿੱਤਾ ਸੀ, ਉਹ ਪਾਗਲ ਹੋ ਗਿਆ। ਉਹ ਜਨਵਰੀ ਦੀਆਂ ਠੰਡੀਆਂ ਰਾਤਾਂ ਦੇ ਵਿੱਚ ਸੜਕਾਂ ਤੇ ਭੀਖ ਮੰਗਦਾ ਫਿਰਦਾ ਰਿਹਾ। ਛੇ ਕੁ ਮਹੀਨੇ ਬਾਅਦ ਅਗਲੇ ਸਾਲ ਦੀ ਲੋਹੜੀ ਵਾਲੇ ਦਿਨ ਪਿੰਡ ਦੇ ਬਾਹਰ ਗੰਦੇ ਨਾਲੇ ਕੋਲ ਇੱਕ ਲਾਸ਼ ਮਿਲੀ। ਲਾਸ਼ ਆਕੜੀ ਹੋਈ ਸੀ। ਉਸ ਦੇ ਹੱਥ ਵਿੱਚ ਉਹੀ ਚਿੱਟਾ ਕੱਢਣ ਕਫਨ ਸੀ ਜੋ ਉਸ ਦੇ ਬਾਪੂ ਨੇ ਉਸ ਨੂੰ ਦਿੱਤਾ ਸੀ। ਨਸ਼ੇ ਨੇ ਇੱਕ ਹੱਸਦੇ ਖੇਡਦੇ ਕਬੱਡੀ ਖਿਡਾਰੀ ਦਾ ਅੰਤ ਇੰਨਾ ਭਿਆਨਕ ਕੀਤਾ। ਦੂਜੇ ਪਾਸੇ ਰੂਪ ਅਤੇ ਗੁਰਵਿੰਦਰ ਦਾ ਘਰ ਸਵਰਗ ਬਣ ਗਿਆ। ਰੂਪ ਨੇ ਗੁਰਵਿੰਦਰ ਦੀ ਮਾਸੂਮ ਧੀ ਸਿਮਰਤ ਨੂੰ ਆਪਣੀ ਧੀ ਵਾਂਗ ਗਲ ਨਾਲ ਲਾਇਆ। ਬੱਚੀ ਉਸ ਨੂੰ ਹੀ ਆਪਣੀ ਮਾਂ ਸਮਝਣ ਲੱਗੀ ਅਤੇ ਰੂਪ ਇੱਕ ਇੱਜ਼ਤਦਾਰ ਘਰ ਦੇ ਵਿੱਚ ਜਾ ਚੁੱਕੀ ਸੀ। ਕਰਨੈਲ ਸਿੰਘ ਨੇ ਆਪਣੀ ਸਾਰੀ ਜ਼ਮੀਨ ਇੱਕ ਟਰਸਟ ਨੂੰ ਦੇ ਦਿੱਤੀ ਜੋ ਨਸ਼ਾ ਪੀੜਤ ਪਰਿਵਾਰਾਂ ਦੀਆਂ ਧੀਆਂ ਦੇ ਵਿਆਹ ਕਰਦਾ ਸੀ। ਦੋਸਤੋ, ਇਹ ਕਹਾਣੀ ਸਾਨੂੰ ਸੋਚਣ ਲਈ ਮਜਬੂਰ ਕਰਦੀ ਹੈ। ਅਸੀਂ ਅਕਸਰ ਕਰ ਡਰਦੇ ਹਾਂ ਕਿ ਸਮਾਜ ਕੀ ਕਹੇਗਾ, ਪਰ ਕਰਨੈਲ ਸਿੰਘ ਨੇ ਸਾਬਤ ਕਰ ਦਿੱਤਾ ਕਿ ਜਦੋਂ ਗੱਲ ਧੀ ਦੀ ਜ਼ਿੰਦਗੀ ਦੀ ਹੋਵੇ ਤਾਂ ਸਮਾਜ ਦੀ ਪਰਵਾਹ ਨਹੀਂ ਕਰਨੀ ਚਾਹੀਦੀ। ਅਸਲੀ ਅਣਖ ਧੀਆਂ ਨੂੰ ਘੁੱਟ-ਘੁੱਟ ਕੇ ਮਰਨ ਵਿੱਚ ਨਹੀਂ, ਸਗੋਂ ਉਹਨਾਂ ਨੂੰ ਬਚਾਉਣ ਦੇ ਵਿੱਚ ਹੈ। ਅੱਜ ਪੰਜਾਬ ਦੀ ਜਵਾਨੀ ਧੁੰਦ ਦੇ ਵਿੱਚ ਗਵਾਚ ਰਹੀ ਹੈ। ਨਸ਼ਾ ਸਿਰਫ ਪੁੱਤਾਂ ਨੂੰ ਨਹੀਂ ਮਾਰਦਾ, ਇਹ ਪੂਰੇ ਟੱਬਰ ਦੀ ਇੱਜ਼ਤ ਅਤੇ ਖੁਸ਼ੀਆਂ ਨੂੰ ਸਾੜ ਦਿੰਦਾ ਹੈ। ਜੇਕਰ ਤੁਹਾਡੇ ਆਸ-ਪਾਸ ਕੋਈ ਵੀ ਅਜਿਹੀ ਰੂਪ ਹੈ ਜੋ ਚੁੱਪਚਾਪ ਜ਼ੁਲਮ ਸਹਿ ਰਹੀ ਹੈ, ਤਾਂ ਉਸ ਦੇ ਹੱਕ ਦੇ ਵਿੱਚ ਆਵਾਜ਼ ਉਠਾਓ। ਸ਼ਾਇਦ ਤੁਹਾਡੀ ਇੱਕ ਕੋਸ਼ਿਸ਼ ਕਿਸੇ ਦੀ ਜ਼ਿੰਦਗੀ ਬਦਲ ਦੇਵੇ। ਤੁਹਾਨੂੰ ਕਰਨੈਲ ਸਿੰਘ ਦਾ ਇਹ ਫੈਸਲਾ ਕਿਵੇਂ ਲੱਗਾ? ਕੀ ਉਸਨੇ ਸਹੀ ਕੀਤਾ ਹੈ? ਕਮੈਂਟ ਕਰਕੇ ਜ਼ਰੂਰ ਦੱਸਿਓ। ਇਸ ਕਹਾਣੀ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਹਰ ਬਾਪ ਤੱਕ ਇਹ ਸੁਨੇਹਾ ਪਹੁੰਚੇ। ਮਿਲਦੇ ਹਾਂ ਜਲਦੀ ਹੀ ਇੱਕ ਹੋਰ ਸੱਚੀ ਅਤੇ ਦਿਲ ਨੂੰ ਝੰਜੋੜਨ ਵਾਲੀ ਕਹਾਣੀ ਦੇ ਨਾਲ। ਤਦ ਤੱਕ ਲਈ ਆਪਣਾ ਖਿਆਲ ਰੱਖੋ, ਨਸ਼ਿਆਂ ਤੋਂ ਦੂਰ ਰਹੋ ਅਤੇ ਗੁਰੂ ਦੇ ਲੜ ਲੱਗੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।